ਹੈਲੋ ਜੀ, ਸਾਰਿਆਂ ਨੂੰ ਰਾਣੀ ਦੇ ਬਲੌਗ ਵਿੱਚ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਟੌਪਿਕ ਕਰਦੇ ਆਂ ਬਈ ਜਦੋਂ ਮੈਂ ਕਾਲਜ ਵਿੱਚ ਪੜ੍ਹਦੀ ਸੀਗੀ, ਕਾਲਜ ਦੀ ਸਟੋਰੀ ਹਜੇ ਇੱਕੋ ਹੀ ਹੋਈ ਸੀਗੀ। ਕਾਲਜ ਦੇ ਵਿੱਚ ਸਾਡਾ ਟ੍ਰਿਪ ਗਿਆ ਪੌਂਟਾ ਸਾਹਿਬ, ਤੇ ਉਹ ਟ੍ਰਿਪ ਇਹ ਸੀਗਾ ਵੀ ਜਿਨ੍ਹਾਂ ਕੋਲ ਹਿਸਟਰੀ ਹੈਗੀ ਆ, ਤੇ ਮੇਰੇ ਕੋਲ ਵੀ ਹਿਸਟਰੀ ਸੀਗੀ, ਤੇ ਉਹ ਕਹਿੰਦੇ ਵੀ ਹਿਸਟੋਰੀਕਲ ਜਿਹੜੀਆਂ ਚੀਜ਼ਾਂ ਵੀ ਉਹ ਦਿਖਾਉਣੀਆਂ ਹੁੰਦੀਆਂ। ਚਲੋ ਕਿਵੇਂ ਨਾ ਕਿਵੇਂ ਮੈਨੂੰ ਵੀ ਛੁੱਟੀ ਮਿਲ ਗਈ ਫਿਰ। ਤੇ ਬਹੁਤ ਸਾਨੂੰ ਤੁਹਾਨੂੰ ਚਾਅ ਕਿੰਨਾ ਹੁੰਦਾ ਹਨਾ ਵੀ ਟ੍ਰਿਪ ਤੇ ਜਾਣਾ। ਦੋ ਸਾਡੀਆਂ ਬੱਸਾਂ ਗਈਆਂ ਕਾਲਜ ਤੋਂ, ਕੱਲਾ ਕੱਲਾ ਕੁੜੀਆਂ ਦਾ ਕਾਲਜ ਹੀ ਹੁੰਦਾ ਸੀਗਾ। ਤੇ ਉੱਥੇ ਪੌਂਟਾ ਸਾਹਿਬ ਗਏ, ਦਰਸ਼ਨ ਕੀਤੇ, ਦੱਸਿਆ ਉਹਨਾਂ ਨੇ ਹਿਸਟਰੀ ਸਾਨੂੰ ਦੱਸੀ ਹਨਾ ਬਈ ਆਹ ਕਰਕੇ ਤਾਂ ਕਰਕੇ ਵੀ ਇਹ ਪੌਂਟਾ ਸਾਹਿਬ ਇੱਥੇ ਕਿਹਾ ਜਾਂਦਾ। ਇੱਕ ਉੱਥੇ ਨਦੀ ਜਾਂਦੀ ਹੈ ਨਾ, ਉੱਥੇ ਵੀ ਆਪਣੇ ਗੁਰੂ ਤੇਗ ਬਹਾਦਰ ਸਿੰਘ ਉਹ ਵੀ ਕਰਦੇ ਸੀਗੇ ਭਗਤੀ। ਤੇ ਸਾਰੇ ਹੋਰ ਜਿਹੜੇ ਲੋਕ ਸੀ ਉਹ ਫਿਰ ਕਹਿੰਦੇ ਸੀਗੇ ਵੀ ਇੱਥੇ ਇੰਨਾ ਰੌਲਾ ਪੈਂਦਾ ਵੀ ਤੁਸੀਂ ਜਿਹੜੇ ਨਾਲ ਸੀ ਉਹਨਾਂ ਦੇ ਚੇਲੇ, ਵੀ ਇੱਥੇ ਤੁਸੀਂ ਗੁਰਦੁਆਰਾ ਨਾ ਤੁਸੀਂ ਬਣਾਓ, ਕਿਉਂਕਿ ਇਹ ਬਹੁਤ ਡਿਸਟਰਬ ਕਰਦੀ ਆ, ਵੀ ਫਿਰ ਜਿਵੇਂ ਕੋਈ ਵੀ ਕੀਰਤਨ ਕਰਨਾ ਕੁਛ ਵੀ ਹੁੰਦਾ। ਤੇ ਉਹ ਕਹਿੰਦੇ ਨਹੀਂ। ਤੇ ਹੁਣ ਤੁਸੀਂ ਭਾਵੇਂ ਜਾ ਕੇ ਉੱਥੇ ਦੇਖੋ, ਪੌਂਟਾ ਸਾਹਿਬ ਦੇ ਵਿੱਚ ਜਿੰਨੀ ਜਗ੍ਹਾ ਤੋਂ ਉਹ ਬ੍ਰਿਜ ਜੇ ਤੋਂ ਲੈ ਕੇ ਜਿੰਨੀ ਦੇਰ ਤੱਕ ਹੈਗਾ ਆਪਣੇ ਗੁਰਦੁਆਰਾ ਸਾਹਿਬ, ਉਨੀ ਜਗ੍ਹਾ ਦੇ ਵਿੱਚ ਉਹ ਨਦੀ ਸਾਰੀ ਆ ਬਿਲਕੁਲ ਸ਼ਾਂਤ ਜਾਂਦੀ ਆ, ਕੋਈ ਡਿਸਟਰਬੈਂਸ ਨਹੀਂ ਹੋਗੀ। ਤੇ ਆਪਣੇ ਗੁਰੂ ਫਿਰ ਉੱਥੇ ਭਗਤੀ ਕਰਦੇ ਹੁੰਦੇ ਸੀਗੇ, ਤੇ ਇਹਦਾ ਕਰਕੇ ਵੀ ਸਾਨੂੰ ਉਹਨਾਂ ਨੇ ਦਿਖਾਉਣਾ ਸੀਗਾ ਵੀ ਇੱਦਾਂ ਗੁਰੂਆਂ ਦੇ ਵਿੱਚ ਕੀ ਹੈਗੀ ਆ, ਉਹਨਾਂ ਦੇ ਵਿੱਚ ਤਾਂ ਰੂਹਾਨੀ ਜੋਤ ਸੀਗੀ ਹਨਾ। ਤੇ ਫਿਰ ਸਾਨੂੰ ਲੈ ਕੇ ਆ ਗਏ, ਕਹਿੰਦੇ ਆਪਾਂ ਨੀਲੋ ਦੇ ਪੁਲ ਤੇ ਜਾਣਾ, ਨਾਲੇ ਆਪਾਂ ਚੰਡੀਗੜ੍ਹ ਰੌਕ ਗਾਰਡਨ ਦੇਖਣਾ। ਉਹ ਸਾਨੂੰ ਉਦੋਂ ਚੰਡੀਗੜ੍ਹ ਦੇ ਚਾਅ ਬਹੁਤ ਸੀਗਾ, ਚੰਡੀਗੜ੍ਹ ਸਾਨੂੰ ਲੈ ਗਏ। ਤੇ ਉੱਥੇ ਵੀ ਫਿਰ ਹੋਰ ਵੀ ਟ੍ਰਿਪ ਆਇਆ ਹੋਇਆ ਸੀਗਾ, ਹੋਰ ਪਤਾ ਨਹੀਂ ਕਿਹੜੇ ਕਾਲਜ ਤੋਂ, ਉਹ ਮੁੰਡਿਆਂ ਦਾ ਸੀਗਾ। ਫਿਰ ਉਹ ਮੁੰਡੇ ਕਲੀਨੀਆਂ ਜਿਹੀਆਂ ਲੈਣ ਵੀ ਅਸੀਂ ਕਿਸੇ ਕੁੜੀ ਨੂੰ ਬੁਲਾਈਏ ਹਨਾ, ਤੇ ਉਹ ਫਿਰ ਮੈਡਮਾਂ ਤਾਂ ਨਾਲ ਹੁੰਦੀਆਂ, ਉਹਨਾਂ ਦੀ ਰਿਸਪੌਂਸਿਬਿਲਟੀ ਹੁੰਦੀ ਆ, ਉਹ ਤਾਂ ਉਹਨਾਂ ਦੀ ਗੱਲ ਨਹੀਂ ਬਣੀ। ਫਿਰ ਉਹ ਵਿਚਾਰਿਆਂ ਨੇ ਕਿਹਾ ਵੀ ਚਲੋ ਤੁਸੀਂ ਹੁਣ ਇਉਂ ਕਰੋ, ਤੁਸੀਂ ਇੱਥੇ ਠਹਿਰੋ ਇੰਨਾ ਚਿਰ, ਅਸੀਂ ਇਹ ਕੁੜੀਆਂ ਦੀਆਂ ਬੱਸਾਂ ਨੀਲੋ ਦੇ ਪੁਲ 'ਤੇ ਲੈ ਜਾਂਦੇ ਹਾਂ। ਫਿਰ ਉੱਥੇ ਲੈ ਕੇ ਗਏ, ਫਿਰ ਉੱਥੇ ਲੈ ਕੇ ਗਏ, ਉਹ ਫੇਰ ਹੋਰ ਕਿਸੇ ਕਾਲਜ ਦੇ ਮੁੰਡੇ ਆ ਗਏ। ਉਹ ਵਿਚਾਰੀਆਂ ਜਿਹੜੀਆਂ ਮੈਡਮਾਂ ਸੀ ਉਹਨਾਂ ਨੂੰ ਬੜੀ ਭਾਜੜ ਪਈ, ਮੈਂ ਬਈ ਹੁਣ ਇਹ ਦੇਖ ਲਾ ਕੰਟਰੋਲ 'ਚ ਹੀ ਨਹੀਂ ਆਉਂਦੇ। ਪਤਾ ਹੀ ਆ ਵੀ ਹੁਣ ਟਾਈਮ ਵੀ ਕਿਹੋ ਜਿਹਾ ਹੁੰਦਾ, ਇੱਕ ਕਾਲਜ ਪੜ੍ਹਦੇ ਆ, ਇੱਕ ਊਂ ਜਵਾਨੀ ਦੀਆਂ ਝਲਕਾਂ ਸਾਰਿਆਂ 'ਤੇ, ਮੁੰਡੇ ਉਦੋਂ ਐਲਤੀ ਬਣਦੇ ਆ। ਪਰ ਅਸੀਂ ਤਾਂ ਹੁਣ ਜਿਵੇਂ ਸਾਨੂੰ ਤਾਂ ਇਹ ਸੀਗਾ ਵੀ ਅਸੀਂ ਟ੍ਰਿਪ 'ਤੇ ਆਏ, ਇੰਨਾ ਹੀ ਬਹੁਤ ਆ, ਸਭ ਦੂਜੇ ਹੋਰ ਸਾਰਿਆਂ ਨੂੰ ਦੇਖ ਲਈਏ, ਅਸੀਂ ਤਾਂ ਕੋਈ ਐਲਤ ਇਹੋ ਜਿਹੀ ਕਰਨੀ ਨਹੀਂ ਗੀ, ਸਿਆਣੇ ਬੀਬੇ ਬਣ ਕੇ ਫੇਰ ਘਰੇ ਜਾਣਾ, ਕੋਈ ਕੰਪਲੇਨ ਨਾ ਆਵੇ ਹੈ ਨਾ।
ਇਹ ਹੁੰਦਾ ਸੀਗਾ ਮੇਰੇ ਬਿਲਕੁਲ ਦਿਮਾਗ 'ਚ ਵੀ ਜੇ ਪੇਰੈਂਟਸ ਸਾਨੂੰ ਟਰਸਟ ਕਰਕੇ ਭੇਜਦੇ ਆ ਤੇ ਫਿਰ ਇਹ ਦਾ ਮਤਲਬ ਇਹ ਨਹੀਂ ਵੀ ਅਸੀਂ ਉਹਨਾਂ ਨੂੰ ਜਾ ਕੇ ਵੀ ਕੋਈ ਹਾਰਡ ਟਾਈਮ ਦੇਈਏ। ਕੋਈ ਵੀ ਕਾਲਜ ਵੱਲੋਂ ਜਾਂ ਸਕੂਲ ਵੱਲੋਂ ਕੋਈ ਵੀ ਕੰਪਲੇਨ, ਜਿੰਨਾ ਚਿਰ ਪੜ੍ਹੇ ਆ ਕੋਈ ਕੰਪਲੇਨ ਨਹੀਂ ਆਈਗੀ ਬਈ ਇੱਦਾਂ ਦਾ ਨਹੀਂ ਹੈਗਾ, ਕੋਈ ਗਲਤਾਂ ਨਹੀਂ ਕੀਤੀਆਂ ਗਈਆਂ। ਤਾਂ ਫਿਰ ਅਸੀਂ ਉੱਥੋਂ ਜਾਂਦੀ ਗਈਆਂ ਅਸੀਂ ਅਤੇ ਸਾਰੇ ਉਹ ਪਤਾ ਹੀ ਆ ਫਿਰ ਕੋਈ ਸ਼ੇਅਰ ਬੋਲਦਾ, ਕੋਈ ਟੱਪੇ ਬੋਲਦੇ ਆ, ਕੁੜੀਆਂ ਵੀ ਜਾਣ ਜਾਣ ਕੇ ਛੇੜਖਾਨੀ ਕਰਦੀਆਂ। ਫਿਰ ਪਤਾ ਨਹੀਂ ਦੋ ਕੁ ਮੁੰਡਿਆਂ ਨੂੰ ਪਤਾ ਲੱਗ ਗਿਆ ਵੀ ਕਿਹੜੇ ਕਾਲਜ ਦੀਆਂ ਹੈਗੀਆਂ ਵਾ, ਕਿਸੇ ਨੇ ਦੱਸਤਾ ਹੋਣਾ। ਉਹਨਾਂ ਨੇ ਮੋਟਰਸਾਈਕਲ ਲਾ ਲਿਆ ਪਿੱਛੇ, ਫਿਰ ਸਾਡੇ ਕਾਲਜ ਦੇ ਵਿੱਚ, ਕਾਲਜ ਦੇ ਪਿੱਛੇ ਪਿੱਛੇ ਤੱਕ ਆਏ। ਉਹ ਕੁੜੀਆਂ ਵੀ ਬਹੁਤ ਚਾਂਭਲੀਆਂ ਹੋਈਆਂ ਸੀਗੀਆਂ, ਉਹ ਵੀ ਹਲੋ ਹਲੋ ਕਰਨ ਵੀ ਹੁਣ ਅਸੀਂ ਤਾਂ ਬੱਸ 'ਤੇ ਜਾਂਦੇ ਹਾਂ, ਤੁਸੀਂ ਮੋਟਰਸਾਈਕਲ 'ਤੇ ਆ, ਅਤੇ ਵੀ ਇੱਦਾਂ ਦੇ ਹੈ ਨਾ ਜਿਹੜੇ ਹੈਪਨ ਹੁੰਦੇ ਆ ਹੁੰਦੇ ਆ। ਅਤੇ ਵੀ ਉਹ ਤੁਹਾਨੂੰ ਉਦੋਂ ਤੁਹਾਨੂੰ ਡਰ ਵੀ ਲੱਗਦਾ ਹੁੰਦਾ ਬਈ ਇਹ ਕਿਤੇ ਹੋਰ ਹੀ ਨਾ ਕਿਸੇ ਨੂੰ ਪਛਾਣ ਲੈਣ। ਅਸੀਂ ਤਾਂ ਐਂ ਫੇਸ ਵੀ ਆਪਦੇ ਲੁਕਾਉਣੇ ਵੀ ਸਾਨੂੰ ਪਛਾਣ ਨਾ ਕੋਈ ਲੈਣ, ਅਸੀਂ ਨਹੀਂ ਕਿਸੇ ਨੂੰ ਕੁਛ ਵੀ ਕਹਿਣਾ ਗਾ। ਅਤੇ ਹੋਰ ਇੱਥੇ ਮਗਰੇ ਫਿਰ ਤੁਸੀਂ ਕਿਤੇ ਵੀ ਘਰੇ ਜਾਣਾ ਵਾ, ਐਵੇਂ ਤੁਹਾਡਾ ਚਿਹਰਾ ਜਿਹੜਾ ਉਹ ਰੈਕੋਗਨਾਈਜ਼ ਕਰ ਲੈਣ। ਉਹਨਾਂ ਟਾਈਮਾਂ ਦੇ ਵਿੱਚ ਇਹੋ ਜਿਹੀ ਗੱਲ ਹੁੰਦੀ ਸੀਗੀ, ਕਿਉਂਕਿ ਪੇਰੈਂਟਸ ਜਿਹੜੇ ਟਾਈਮ 'ਚ ਅਸੀਂ ਪੜ੍ਹੀਆਂ ਵਾ, ਮੈਂ ਤਾਂ ਇੰਨਾ thank you ਕਰਦੀ ਹਾਂ ਆਪਦੇ ਪੇਰੈਂਟਸ ਦਾ ਬਈ ਜਿਨ੍ਹਾਂ ਨੇ ਇਹੋ ਜਿਹੀ ਸੋਚ ਰੱਖ ਕੇ ਸਾਨੂੰ ਆਹ ਦੁਨੀਆ ਦਾ ਚਾਨਣ ਦਿਖਾਇਆ। ਅਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ ਜਿਹੜੇ ਵਿਚਾਰੇ ਵੀ ਪਿੰਡ ਦੇ ਵਿੱਚੋਂ ਸਾਨੂੰ ਉੱਥੇ ਕਾਲਜਾਂ ਦੇ ਵਿੱਚ, ਹੋਸਟਲਾਂ ਦੇ ਵਿੱਚ ਰੱਖ ਰੱਖ ਕੇ ਇੰਨੇ ਔਖੇ ਹੋ ਹੋ ਕੇ ਸਾਡੀ ਪੜ੍ਹਾਈ ਦੇ ਪੈਸੇ ਦਿੱਤੇ। ਇਹ ਕੋਈ ਕੰਮ ਸੌਖਾ ਨਹੀਂ ਹੈਗਾ ਕਿ ਅਸੀਂ ਵੀ ਕੀਤਾ, ਹੁਣ ਸਾਡੇ ਅਗਾਂਹ ਪੋਤੇ ਆ, ਦੋਹਤਾ ਉਹਨਾਂ ਦੇ, ਉਹਨਾਂ ਨੇ ਵੀ ਕਰਨਾ। ਪਤਾ ਲੱਗਦਾ ਤੁਹਾਡੀ ਕਿੰਨੀ ਸਟਰਗਲ ਹੁੰਦੀ ਆ, ਕਿੰਨਾ ਤੁਹਾਡਾ ਆਪਣਾ ਜਿਹੜਾ ਜਿਉਣਾ ਨਾ, ਉਹਦਾ ਤੁਹਾਡਾ ਮਾਂ ਪਿਓ ਜਦ ਤੁਸੀਂ ਬਣ ਗਏ, ਤੁਹਾਡਾ ਆਪਣਾ ਜਿਉਣਾ ਤਾਂ ਬਸ ਜਿਵੇਂ ਕੋਈ ਜਿਹੜੀ ਵੀ ਬਾਰਡਰ ਲਾਈਨ ਹੁੰਦੀ ਫਿਨਿਸ਼ ਹੀ ਹੋ ਜਾਂਦੀ ਹੈ। ਤੁਸੀਂ ਸਿਰਫ ਅਤੇ ਸਿਰਫ ਬੱਚਿਆਂ 'ਤੇ ਫੋਕਸ ਕਰਦੇ ਆ ਬਈ ਅਸੀਂ ਇਹਨਾਂ ਦਾ ਕਰੀਏ। ਹੁਣ ਪਹਿਲਾਂ ਕੁੜੀਆਂ ਵਿਚਾਰੀਆਂ ਮਾਂ ਪਿਓ ਦੇ ਘਰੇ ਹੁੰਦੀਆਂ, ਉਦੋਂ ਤੁਸੀਂ ਕੁਛ ਕਰ ਨਹੀਂ ਸਕਦੇ ਗੇ। ਉਹਨਾਂ ਨੂੰ ਡਰ ਹੁੰਦਾ ਵਾ ਹੋਰ ਲੋਕਾਂ ਦੀਆਂ ਗੱਲਾਂ ਸੁਣਨ ਤੋਂ, ਹੈ ਨਾ। ਇਉਂ ਨਹੀਂ ਵੀ ਉਹ ਜਾਣ ਕੇ ਨਹੀਂ ਕਰ ਸਕਦੇ ਜਾਂ ਅਫੋਰਡ ਨਹੀਂ ਕਰਦੇ ਸੀਗੇ, ਪਰ ਉਹਨਾਂ ਨੂੰ ਡਰ ਹੁੰਦਾ ਬਈ ਸਾਨੂੰ ਕੋਈ ਇਹੋ ਜਿਹਾ ਉਲਾਂਭਾ ਨਾ ਮਿਲੇ। ਅਤੇ ਇਹੋ ਜਿਹੀ ਜਿਹੜੀ ਤੁਸੀਂ ਬੱਚਿਆਂ ਨੂੰ ਮੰਨਣਾ ਵੀ ਤੁਸੀਂ ਆਪਦੀ ਇੱਜ਼ਤ ਕਮਾਉਣੀ ਆ, ਹੈ ਨਾ, ਅਤੇ ਕਿਸੇ ਨੂੰ ਉਲਾਂਭਾ ਨਹੀਂ ਦਵਾਉਣਾ, ਉਹਦੇ ਵਾਸਤੇ ਇਹ ਵੀ ਵੱਡੀ ਹੈਗੀ ਆ ਵੀ ਜਿਹੜੇ ਬੱਚੇ ਆ ਉਹ ਵੀ ਇਸ ਗੱਲ ਨੂੰ ਜਿਹੜੀ ਨੂੰ ਸੁਣਦੇ ਆ, ਉਹ ਵੀ ਬੜੀ ਬਹੁਤ ਗੱਲ ਹੁੰਦੀ ਆ। ਉਹਨਾਂ ਨੂੰ ਯਕੀਨ ਸੀਗਾ, ਯਕੀਨ ਹੋਣਾ ਚਾਹੀਦਾ ਪੇਰੈਂਟਸ ਨੂੰ। ਅਤੇ ਆਪਾਂ ਨੂੰ ਇਹ ਸੋਚਣਾ ਹੀ ਚਾਹੀਦਾ ਵਾ ਵੀ ਜੇ ਪੇਰੈਂਟਸ ਕੋਈ ਸਾਡੇ ਵਾਸਤੇ ਗੁੱਡ ਚੀਜ਼ ਕਰਦੇ ਆ, ਉਹ ਪਤਾ ਨਹੀਂ ਕਿੰਨੇ ਵਿਚਾਰੇ ਸਟਰਗਲ ਦੇ ਲਾਈਫ ਵਿੱਚੋਂ ਨਿਕਲੇ ਹੁੰਦੇ ਆ, ਅਤੇ ਵੀ ਉਹਨਾਂ ਵਾਸਤੇ ਕੋਈ ਹਾਰਡ ਟਾਈਮ ਨਾ ਹੋਵੇ।
ਕੋਈ ਹਾਰਡ ਟਾਈਮ ਅਸੀਂ ਦਿੱਤਾ ਨਹੀਂ ਗਿਆ। ਬਹੁਤ ਸੋਹਣੀ ਰਿਸਪੈਕਟ ਕਮਾ ਕੇ ਆਪਣੇ ਆਪਣੇ ਘਰਾਂ 'ਚ ਆਈਆਂ ਤੇ ਬਈ ਉਹਨਾਂ ਦਾ ਨਾਂ ਰੋਸ਼ਨ ਕੀਤਾ। ਹਜੇ ਤੱਕ ਸਾਡੇ ਉੱਥੇ ਘਰਾਂ ਦੇ ਵਿੱਚ ਲੋਕ ਹਜੇ ਤੱਕ ਐਗਜ਼ਾਮਪਲ ਦਿੰਦੇ ਵੀ ਉਹ ਕੁੜੀਆਂ ਨੇ ਕਿੰਨਾ ਕੰਮ ਕੀਤਾ, ਨਾਲੇ ਪੜ੍ਹਾਈ ਕੀਤੀ। ਤੇ ਇਸੇ ਤਰ੍ਹਾਂ ਹੀ ਮੈਂ ਤਾਂ ਕਹਿੰਦੀ ਹਾਂ ਵੀ ਜਿਹੜੇ ਬੱਚੇ ਹੁਣ ਵੀ ਸੁਣਦੇ ਆ, ਉਹ ਆਪਦੇ ਬੱਚਿਆਂ ਦੇ ਮਾਂ ਪਿਓ ਦਾ ਜ਼ਰੂਰ ਇਸ ਤਰ੍ਹਾਂ ਦੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਅਸੀਂ ਸੁਸਾਇਟੀ ਵਿੱਚ ਰਹਿੰਦੇ ਹਾਂ, ਸਾਨੂੰ ਉਹ ਸੁਸਾਇਟੀ ਦੇ ਵਿੱਚ ਆਪਣਾ ਸਿਰ ਉੱਚਾ ਕਰਨਾ ਚਾਹੀਦਾ, ਤਾਂ ਹੀ ਸਾਨੂੰ ਜਾਣੀ ਦੀ ਇਸ ਚੀਜ਼ ਦਾ ਫਾਇਦਾ ਵਾ, ਕਿਉਂਕਿ ਜਿਹੜੇ ਪੇਰੈਂਟਸ ਆ ਉਹ ਸਾਨੂੰ ਇੱਕ ਦੁਨੀਆ ਦਾ ਚਾਨਣ ਦਿਖਾਉਂਦੇ ਆ, ਪਰ ਅਸੀਂ ਆਪਣੇ ਪੇਰੈਂਟਸ ਦੀ ਜਿਹੜੀ ਇੱਜ਼ਤ ਆ ਉਹਨੂੰ ਅਸੀਂ ਖਰਾਬ ਨਾ ਕਰੀਏ। ਉਹਨਾਂ ਨੂੰ ਉਹਨਾਂ ਚੀਜ਼ਾਂ ਬਦਲੇ ਲਿਸਨ ਕਰਨਾ ਚਾਹੀਦਾ। ਤੇ ਜ਼ਰੂਰ ਇਹ ਮੇਰੇ ਖਿਆਲ ਵੀਡੀਓ ਸਾਰਿਆਂ ਨੂੰ ਚੰਗੀ ਲੱਗੀ ਹੋਊਗੀ ਤੇ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ।